ਜੀ ਨਾਮ ਪਤਾ ਮੇਰਾ ਨਾਮ ਸਿਕੰਦਰ ਕੁਮਾਰ ਹੈ ਜੀ ਸੰਗਤ ਸਹਾਰਾ ਸੇਵਾ ਸੰਸਥਾ ਮਛਾਣਾ ਵਰਕਰਾਂ ਜੀ ਮੈਂ ਕੀ ਹੋਇਆ ਕੀ ਸਰ ਸਾਨੂੰ ਸਾਡੇ ਹੈਲਪਲਾਈਨ ਨੰਬਰ ਤੇ ਕਾਲ ਆਉਂਦੀ ਹੈ ਕਿ ਤਕਰੀਬਨ ਅੱਜ 7:30 ਵਜੇ ਦੇ ਕਿ ਸੰਗਤ ਮੰਡੀ ਇੱਕ ਵਾਰਦਾਤ ਹੋ ਚੁੱਕੀ ਹੈਗੀ ਮੌਕੇ ਤੇ ਪਹੁੰਚ ਕੇ ਦੇਖਿਆ ਤਾਂ ਇੱਕ ਦੋ ਨੌਜਵਾਨ ਜ਼ਖਮੀ ਹਾਲਾਤਾਂ ਦੇ ਵਿੱਚ ਮਿਲੇ ਜਿਨ੍ਹਾਂ ਨੂੰ ਤੇਜ਼ ਤਾਰ ਹਥਿਆਰਾਂ ਦੇ ਨਾਲ ਵਾਰ ਕੀਤੇ ਗਏ ਆ ਇਹ ਇੱਕ ਲੜਾਈ ਦਾ ਕੇਸ ਆ ਉੱਥੇ ਖੜੇ ਲੋਕਾਂ ਤੋਂ ਪ੍ਰਾਪਤ ਕੀਤੀ ਜਾਣਕਾਰੀ ਅਨੁਸਾਰ ਦੋ ਨੌਜਵਾਨਾਂ ਤੇ ਪੰਜ ਨੌਜਵਾਨਾਂ ਨੇ ਤੇਜ਼ ਤਾਰ ਹਥਿਆਰਾਂ ਨਾਲ ਜੋ ਬਾਹਰ ਕਰ ਦਿੱਤੇ ਜੀ ਚ ਦੋ ਨੌਜਵਾਨ ਗੰਭੀਰ ਜ਼ਖਮੀ ਹੋ ਗਏ ਜਿਨ੍ਹਾਂ ਨੂੰ ਮੈਂ ਆਪਣੀ ਟੀਮ ਅਤੇ ਐਂਬੂਲੈਂਸ ਦੀ ਸਹਾਇਤਾ ਦੇ ਨਾਲ ਬਠਿੰਡਾ ਦੇ ਇੱਕ ਹਸਪਤਾਲ ਵਿਖੇ ਲੈ ਕੇ ਆਇਆਗਾ ਜਿੱਥੇ ਇੱਕ ਨੌਜਵਾਨ ਨੂੰ ਡਾਕਟਰਾਂ ਵੱਲੋਂ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ ਦੂਜੇ ਦਾ ਜੇਰੇ ਇਲਾਜ ਜਾਰੀ ਆ ਕੀ ਕੀ ਨਾਮ ਨੇ ਉਹ ਡੈਥ ਕੀ ਦੀ ਹੋਈ ਸਰ ਇੱਕ ਦਾ ਨਾਮ ਗੁਰਪ੍ਰੀਤ ਸਿੰਘ ਗੁਰਤੜੀ ਦੂਜੇ ਦਾ ਨਾਮ ਲਖਵੀਰ ਸਿੰਘ ਸੰਗਤਕਲਾਂ ਮੌਤ ਕੀ ਦੀ ਹੋਈ ਹੈ ਲਖਵੀਰ ਸਿੰਘ ਦੀ ਮੌਤ ਹੋਈ ਹੈ ਜੀ ਤੇ ਕੋਈ ਗ੍ਰਿਫਤਾਰੀ ਸਰ ਇਸ ਚੀਜ਼ ਦੀ ਕੋਈ ਪੁਸ਼ਟੀ ਨਹੀਂ ਜੀ ਕਾਰਨ ਕੀ ਲੱਗ ਦੱਸਿਆ ਗਿਆ ਬਲਸਨ ਕੋਲ ਆਣ ਚੱਲ। ਦੇਖੋ ਲੜਾਈ ਦਾ ਕਾਰਨ ਹੀ ਪਤਾ ਲੱਗਿਆ ਵੀ ਕਿਸ ਗੱਲੋਂ ਹੋਈ ਹੈਗੀ ਪਰ ਜੋ ਵੀ ਹੋਇਆ ਬਹੁਤ ਮਾੜਾ ਹੋਇਆਗਾ। ਕਮਲਾ ਕਿਸ ਚੀਜ਼ ਨਾ ਕੀਤਾ ਗਿਆ। ਦੇਖੋ ਜੀ ਕੰਡੀਸ਼ਨ ਦੇਖਣ ਚ ਜ਼ਖਮ ਦੇਖਣ ਤੇ ਕਿਸੇ ਤੇਜ਼ ਤਾਰ ਹਥਿਆਰ ਨਾਲ ਲੱਗ ਰਿਹਾਗਾ। ਅਭੀ ਜੀ ਕੀ ਨਾਮ ਕੀ ਹੈ? ਮੇਰਾ ਨਾਮ ਅਵਤਾਰ ਸਿੰਘ ਆ ਜੀ। ਲੱਖੀ ਮੇਰਾ ਛੋਟਾ ਭਾਈ ਹੈ ਮੈਂ ਵੱਡਾ ਭਾਈ ਹਾਂ। ਲੱਖੀ ਗੱਲ ਕੀ ਨਾਮ ਕੀ ਹੈ? ਗੱਲ ਪਤਾ ਨਹੀਂ ਬਾਈ ਮੈਂ ਖੇਤ ਸੀ। ਮੈਨੂੰ ਤਾਂ ਹੱਥ ਨੇ ਫੋਨ ਕੀਤਾ ਤੇ ਘਰੇ ਆ ਜਾ ਲੱਖੀ ਦੇ ਸੱਟ ਬੜੀ ਆ। ਜੇ ਇਹਦਾ ਠੇਕਾ ਤੇ ਹੈਗਾ ਅਸੀਂ ਬਾਸ ਸਾਡਾ। ਉਹਨਾਂ ਦਾ ਨਹੀਂ ਪਤਾ ਕਿਵੇਂ ਉੱਥੇ ਲੜਾਈ ਹੋਈ ਆਪਾਂ ਤੇ ਜਿਹੜਾ ਸੀ ਤੁਹਾਡਾ ਭਰਾ ਉਹ ਕੀ ਕੰਮ ਕਰਦਾ ਸੀ ਤੇ ਉਹ ਤਾਂ ਬੈਲਪੁਨੈ ਸੀ ਜੀ ਬਾਈ ਬੈਲੀ ਸੀ ਆਪਾਂ ਸਿੱਧੀ ਗੱਲ ਦੱਸਾਂਗੇ ਅੱਛਾ ਠੀਕ ਹੈ ਨਾ ਅੱਛਾ ਕਿਸ ਗੱਲ ਨੂੰ ਲੈ ਕੇ ਲੜਾਈ ਹੋਈ ਉਹ ਲੜਾਈ ਬਾਈ ਜੀ ਉਹ ਠੇਕੇ ਤੇ ਜਿਹਦੇ ਕੋਲ ਅੱਡਾ ਪਾਟ ਸਾਡਾ ਅੱਛਾ ਉਹ ਟਿਕਟਾਂ ਕੱਢਦਾ ਪਰਚੀਆਂ ਕੱਟੀਆਂ ਸੀ ਹਾਂ ਉਹ ਦੋ ਵਾਰ ਮੈਨੂੰ ਕਿੰਨੇ ਚਿਰ ਤੋਂ ਠੇਕਾ ਸੀ ਉਹਦਾ ਸਾਲ ਹੋ ਗਿਆ ਅੱਛਾ ਕਿੰਨਾ ਨਾਲ ਹੋਈ ਆ ਲੜਾਈ ਕਿਹਦੇ ਨਾਲ ਹੋਈ ਉਹ ਸਬਜ਼ੀ ਵਾਲਿਆਂ ਨਾਲ ਸਬਜ਼ੀ ਵਾਲਿਆਂ ਨਾਲ ਹਾਂ ਅੱਛਾ ਦੇਖ ਕੀ ਵੀ ਕੀਦੀ ਹੋਈ ਲਖੀ ਲਖਵਿੰਦਰ ਜੀ ਤਦੋਂ ਨਾਲ ਸਾਥੀ ਹੋਰ ਲਖਵਿੰਦਰ ਦਾ ਬਾਈ ਆ ਤੁਸੀਂ ਇੰਝ ਚੁੱਪ ਕਰ ਜਾਓ ਬੁੜੀਆਂ ਚੁੱਪ ਜਾਂਦੇ ਬਾਈ ਕੋਈ ਜ਼ਖਮੀ ਕੋਈ ਹੋਰ ਇਹ ਗੁਰਪ੍ਰੀਤ ਅੱਛਾ ਉਹ ਠੀਕ ਹੈ ਹਾਲਾਤ ਹਾਂ ਸਾਥੀ ਪੱਕਾ ਕੀ ਚੀ ਮਾਰੀ ਕੀ ਹੈ ਕਦੋਂ ਨਾਲ ਪੱਕਾ ਪਤਾ ਨਹੀਂ ਇਹ ਹਜੇ ਖੇਤੋਂ ਆਏ ਆ ਉਹ ਦੱਸ ਦੇਣਗੇ ਹਜੇ ਬੱਚੇ ਕਿੰਨੇ ਕ ਵਜੇ ਦੀ ਘਟਨਾ ਹੈ ਇਹ ਘਟਨਾ ਹੈਗੀ ਜੀ ਸਾਢੇ 6 ਵਜੇ ਸ਼ਾਮ ਹਾਂ ਸਾਢੇ 6 ਵਜੇ ਮੈਂ ਐਂਬੂਲੈਂਸ ਲਿਆਂਦੀ ਦੇਖਿਆ ਉਹਦਾ ਫੋਨ ਲਾ ਆਂਦੀ ਲੱਭੀ ਸਾਡਾ ਜਿਨ੍ਹਾਂ ਨੇ ਮਾਰਿਆ ਕੁਝ ਪਤਾ ਲੱਗਿਆ ਕਿੰਨੇ ਜਣੇ ਸੀ ਉਹ ਉਹ 4 ਜਣੇ ਆ ਆਸਤੀ ਆਈ ਸੀ ਉਹ ਤਾਂ ਉਹ ਰੇਡੀਆਂ ਲੱਗਾਂਗਾ ਹਾਂ ਅੱਛਾ ਰੇਡੀਆਂ ਵਾਲੇ ਸੀ ਆਪੇ ਹਾਂ ਰੇਡੀਆਂ ਆਈ ਅੱਛਾ ਇਹ ਸੰਗਤ ਮੰਡੀ ਦੇ ਵਿੱਚ ਹੀ ਸੀ ਹਾਂਜੀ ਅੱਜ ਸੰਗਤ ਮੰਡੀ ਸ਼ਹਿਰ ਦੇ ਵਿੱਚ ਆਈ ਬਸ ਅੱਗੇ ਅੱਛਾ ਉੱਥੇ ਹੋਇਆ ਜੀ ਹਾਂ ਸਾਰੀ ਘਟਨਾ ਕਿੰਨੀ ਕੋਮਰ ਆ ਬਰਾਦਰ ਲਿਖਵਿੰਦਰ ਦੀ ਹੈਗੀ ਜੀ ਮੇਲਾ ਦਾ ਏਟੋ ਵਟਮ ਮੇਰੀ 30 ਸਾਲ ਆ ਨਹੀਂ ਜੀ ਮੇਰੀ ਤਾਂ 40 ਸਾਲ ਦੀ ਆ ਉਹ ਮੇਲਾ ਦਾ ਬਾਈ ਤੇ ਆ ਜਾ 30 ਸਾਲ ਤੋਂ ਉੱਪਰ ਆਈ ਹਾਂ ਇਦਾਂ ਜੀ ਜਿਹੜਾ ਸਾਨੂੰ ਹੁਣ ਪਤਾ ਲੱਗਿਆ ਕਿ ਸੰਗਤ ਮੰਡੀ ਜਿਹੜੀ ਆਪਣੀ ਹੈਗੀ ਐ ਤੇ ਇੱਕ ਬੱਸ ਸਟੈਂਡ ਤੇ ਝਗੜਾ ਹੋਇਆ ਸੀ ਜਿਸ ਝਗੜੇ 'ਚ ਇੱਕ ਬੰਦਾ ਹੈਗਾ ਉਹਦੀ ਡੈਥ ਹੋ ਗਈ ਮ੍ਰਿਤਕ ਲਖਮਿੰਦਰ ਲੱਖੀ ਉਹਦਾ ਨਾਮ ਹੈਗਾ ਇੱਕ ਬੰਦਾ ਸੀਰੀਅਸ ਹੈਗਾ ਤਾਂ ਉਹਨੂੰ ਹੁਣ ਲਿਆ ਕੇ ਆਪਾਂ ਹੀਮ ਸੈਮ ਦੇ ਅਰਜੈਂਸੀ 'ਚ ਡਾਕਲ ਕਰਵਾਇਆ ਗਿਆ ਉਹਦੇ ਘਰ ਦੇ ਵੱਲੋਂ ਤਾਂ ਹੁਣ ਤੱਕ ਜੋ ਸਾਨੂੰ ਪਤਾ ਲੱਗਾ ਇਹਨਾਂ ਦਾ ਕੋਈ ਆਪਸ 'ਚ ਝਗੜਾ ਸੀ ਜਿਹੜਾ ਲਖਮਿੰਦਰ ਲੱਖੀ ਸੀ ਇੰਨੇ ਜਿਹੜਾ ਨਗਰ ਨਿਗਮ ਉਹਨੂੰ ਹੁੰਦੀ ਹੈ ਉਹਨੇ ਠੇਕਾ ਦਿੱਤਾ ਹੋਇਆ ਸੀ ਬਸ ਸਟੈਂਡ ਦਾ ਲਿੱਤਾ ਹੋਇਆ ਸੀ ਤੋਂ ਉਹ ਜਿਹੜਾ ਹੈਗਾ ਇਹ ਠੇਕੇਦਾਰ ਸੀ ਕਿ ਜਿਹੜਾ ਅੰਦਰ ਫੂਡ ਜਿਨ੍ਹਾਂ ਨੇ ਜਿਨ੍ਹਾਂ ਨੇ ਲੜਾਈ ਝਗੜਾ ਹੋਇਆ ਦੱਸਿਆ ਜਾਂਦਾ ਇਹ ਫੂਡ ਵੈਂਡਰ ਸੀ ਅੰਦਰ ਜਿਹੜੀ ਰੀੜੀਆਂ ਲਾਉਂਦੇ ਸੀ ਸੋ ਉਹਨਾਂ ਨਾਲ ਇਹਦਾ ਝਗੜਾ ਆਇਆ ਤੇ ਉਹਦੇ ਚੱਲਦੇ ਉਹਨਾਂ ਨੇ ਫਿਰ ਇਹ ਇਹਦੇ ਇਹਨਾਂ ਦੇ ਵਾਰ ਕੀਤੇ ਰੋਡਾਂ ਦੇ ਨਾਲ ਜਿਸ ਤੇ ਚੱਲਦੇ ਲਖਮਿੰਦਰ ਦੀ ਡੈਥ ਹੋ ਗਈ ਤੇ ਦੂਸਰਾ ਬੰਦਾ ਤੇ ਜ਼ਖਮੀ ਹੋ ਗਿਆ ਸਰ ਜਿਹੜਾ ਡੈਥ ਹੋਈ ਹੈ ਤੇ ਜਿਹੜਾ ਜ਼ਖਮੀ ਹੈ ਬੰਦਾ ਇਹ ਇੱਕ ਕਲਟੀਏ ਜੀ ਹਾਂਜੀ ਇਕੱਠੇ ਇੱਕ ਦੂਸਰੇ ਨੂੰ ਜਾਣਦੇ ਹੈਗੇ ਆ ਜੀ ਤੇ ਬਾਕੀ ਜਾਨਕੀ ਗੁਰਥੜੀ ਮਾਲਾ ਇਦਾਂ ਦੇ ਨੇੜੇ-ਨੇੜੇ ਪਿੰਡਾਂ ਦੀ ਦੂਸਰੇ ਦੀ ਜਾਣਕਾਰੀ ਹੈਗੇ ਨੇ ਕਿ ਸਭ ਤੋਂ ਜੂ ਵੀ ਜਿਹੜੀ ਗੱਲ ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਹੈਗਾ ਕਿ ਜਿਹੜੇ ਜਿੰਨੇ ਸਾਨੂੰ ਬੰਦਾ ਪਤਾ ਇਨੀਸ਼ਲ ਕਿਉਂਕਿ ਸਾਡਾ ਤੁਰੰਤ ਸਾਡੇ ਡੀਐਸਪੀ ਜਿਹੜੇ ਦਿਹਾਤੀ ਤਾਂ ਐਸਐਚਓ ਸੰਗਤ ਹੈਗੇ ਮੌਕੇ ਤੇ ਪਹੁੰਚ ਗਏ ਸੀ ਤੋਂ ਜਿਹੜੇ ਸਾਨੂੰ ਪਤਾ ਲੱਗੇ ਕਿ ਮੁੱਢਲੇ ਇਹ ਬੰਦੇ ਝਗੜੇ 'ਚ ਸਨ ਨਾ ਸਕਦੇ ਸੀ ਉਹਨਾਂ ਨੇ ਹੀ ਗ੍ਰਿਫਤਾਰ ਵੀ ਕਰ ਲਿਆ ਹੈਗਾ ਕਿੰਨੇ ਬੰਦੇ ਬਾਕੀ ਤਫ਼ਤੀਸ਼ ਜਾਰੀ ਹੈਗੀ ਸਰ ਇੱਕ ਬੰਦਾ ਇਸ 'ਚ ਹੈ ਜਿਹਦੀ ਜਾਣਕਾਰੀ ਅਨੁਸਾਰ ਇਹ ਵੀ ਪਤਾ ਚੱਲ ਜਾਏਗਾ ਵੀ ਕੋਈ ਐਕਸਪਰਟ ਨਾਲ ਵੀ ਡੀਟੈਕਟ ਨਹੀਂ ਵੀ ਤਾਂ ਨਹੀਂ ਸਾਨੂੰ ਤਾਂ ਹਜੇ ਕੋਈ ਤਾਂ ਜਾਣਕਾਰੀ ਜਿਹੜੀ ਪ੍ਰੀਮੀਨਰੀ ਕੁਛ ਕੁਛ ਹੈਗੀ ਹੈ ਨਾ ਉਹਦੇ ਘਰਦਿਆਂ ਤੋਂ ਤੇ ਦੋਸਤ ਮਿੱਤਰਾਂ ਤੋਂ ਪੁੱਛਿਆ ਹੈਗਾ ਕਿ ਇਹਦੀ ਕੋਈ ਗੱਲ ਸਾਹਮਣੇ ਨਹੀਂ ਆਈ ਬਾਕੀ ਹਜੇ ਤਫ਼ਤੀਸ਼ ਅਜੇ ਸ਼ੁਰੂ ਹੋਈ ਹੈ ਅੱਗੇ ਅੱਗੇ ਚੱਲੇਗੀ ਕਿੰਨੇ ਬੰਦੇ ਰਾਉਂਡ ਅਪ ਕੀਤੇ ਸਰ ਤੁਸੀਂ ਕਹਿ ਰਹੇ ਹਾਂਜੀ ਜੀ ਦੋ ਕੁ ਬੰਦੇ ਰਾਉਂਡ ਅਪ ਕੀਤੇ ਬਾਕੀ ਹੋਰ ਜਿਹੜੇ ਸਾਰੀਆਂ ਸਾਰੀਆਂ ਟੀਮਸ ਬਣ ਗਈਆਂ ਹੈਗੀਆਂ ਤੇ ਅਸੀਂ ਬਾਕੀ ਰਾਉਂਡ ਅਪ ਕਰੀ ਜਾ ਰਹੇ ਹਾਂ ਜਿੱਨੇ ਜਿੱਨੇ ਵਿੱਚੋਂ ਪਤਾ ਲੱਗੇਗਾ ਹਥਿਆਰ ਬੱਸ ਸਟੈਂਡ ਤੇ ਜਿੱਤੀ ਹੋਈ ਹੈ ਜੀ ਹਾਂ ਜੀ ਉਹਨਾਂ ਮੌਕਾ ਦੇਖ ਇਹ ਤੇ ਜਿਹੜੇ ਹੈਗੇ ਮਰਨ ਵਾਲੇ ਤੇ ਚਾਰ ਪੰਜ ਜਣੇ ਸਨ ਤੇ ਬਾਕੀ ਵੀ ਫਰੂਟ ਵੈਂਟਰ ਸਨ ਉਹ ਤੇ ਹੁਣ ਹੁਲੀ ਕਿਉਂਕਿ ਬੰਦਾ ਕਾਫੀ ਗੰਭੀਰ जख्मी ਹੈਗਾ ਉਹ ਤੇ ਜੇ ਜਾਨਕੀ ਡਾਕਟਰਾਂ ਨੇ ਫਿੱਟ ਨਹੀਂ ਦਿੱਤਾ ਹੈਗਾ ਘਰਦੇ ਉਹਦੇ ਆਉਂਦੇ ਉਹਨਾਂ ਨੂੰ ਅਜੇ ਪੁੱਛੀ ਗਏ ਹਥਿਆਰ ਕਿਹੜੇ ਯੂਜ਼ ਕੀਤੇ ਗ੍ਰਾਉਡਸ ਦਸਨ ਉਹਨਾਂ ਦੇ ਮੁਤਾਬਕ ਅਜੇ ਰੌਡਸ ਯੂਜ਼ ਸਾਹਮਣੇ ਆ ਸਰ ਉਮਰ ਕਿੰਨੀ ਸੀ ਉਹਨਾਂ ਜਾਇ 35 36 ইয়ারਜ਼ ਤੇ ਹੁਣ ਕਾਰਵਾਈ ਕਿਸ ਤਰ੍ਹਾਂ ਦੀ ਹੋਵੇ ਤੁਹਾਡੇ ਕੋਲ ਹਾਂਜੀ ਇਹ ਤਾਂ ਬਿਆਨ ਲੇ ਕੇ ਪਰਚਾ ਦਰਜ ਕਰਾਂਗੇ ਜਿਹੜੇ ਦੋਸ਼ੀ ਹੋਏ ਜਿਹੜੇ ਉਹ ਦਸਨ ਤੋਂ ਨਿਕੋੜਾ ਇਹ ਕੋਈ ਅੱਡਾ ਫੀਸ ਨੂੰ ਲੈ ਕੇ ਹੋਈ ਹੈ ਜੀ ਲੜਾਈ ਇਹ ਹਜੇ ਬਾਕੀ ਮੈਂ ਜਿੱਦਾਂ ਕਿਹਾ ਕਿ ਜਿਹੜੀ ਜਿੰਨੀ ਕਿ ਪ੍ਰੀਲੀਮੀਨਰੀ ਮੈਂ ਪੁੱਛ-ਕਿਛ ਕੀਤੀ ਹੈ ਮੁੱਢਲੀ ਉਹ ਤਾਂ ਤੁਹਾਡੇ ਨਾਲ ਸੰਝ ਕੀਤੀ ਹੈਗੀ ਆ ਜੋ-ਜੋ ਸਾਨੂੰ ਕੋਈ ਤੱਤ ਸਾਹਮਣੇ ਆਊਗਾ ਕੀ ਹੈ ਕਿਉਂਕਿ ਅਜੇ ਪਰਚਾ ਦਰਦਿਓਗੇ ਤਫ਼ਤੀਸ਼ ਚੱਲੂਗੀ ਤੂੰ ਗੱਲਾਂ ਹੋਟਲੀ ਹੋ ਜਾਣੀਆਂ